Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੰਗਤ ਜੀ, ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਨਵਾਂ ਪਿੰਡ, ਅਮਰਕੋਟ ਤੋਂ ਥੋੜਾ ਜਿਹਾ ਪਿੱਛੇ ਆ, ਖੇਮਕਰਨ ਹਲਕੇ ਦਾ ਇਹ ਪਿੰਡ ਹੈ। ਤਾਂ ਅੱਜ ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ। ਅਕਸਰ ਹੀ ਤੁਹਾਨੂੰ ਅਸੀਂ ਗਰੀਬ ਪਰਿਵਾਰਾਂ ਦੀਆਂ ਦਾਸਤਾਨ ਦਿਖਾਉਂਦੇ ਰਹਿੰਦੇ ਹਾਂ ਗਰਾਊਂਡ ਜ਼ੀਰੋ ਤੇ ਜਾ ਕੇ, ਪਰ ਅੱਜ ਅਸੀਂ ਜਿਸ ਘਰ ਦੇ ਹਾਲਾਤ ਦਿਖਾਉਣ ਜਾ ਰਹੇ ਹਾਂ, ਇਹ ਗ੍ਰੰਥੀ ਸਿੰਘ ਦਾ ਘਰ ਹੈ। ਗ੍ਰੰਥੀ ਸਿੰਘ ਦੀ ਜਿਹੜੀ ਦੋ ਸਾਲ ਪਹਿਲਾਂ ਜਿਹੜੀ ਲੱਤ ਸੀ, ਉਹ ਕੰਪੈਨ ਦੇ ਨਾਲ ਕੱਟੀ ਜਾ ਅ, ਕੱਟੀ ਗਈ ਏ। ਤਾਂ ਉਸ ਤੋਂ ਬਾਅਦ ਅ, ਸੰਥਿਆ ਲੈ ਕੇ, ਦਮਦਮੀ ਟਕਸਾਲ ਅਜਨਾਲੇ ਤੋਂ ਸੰਥਿਆ ਲੈ ਕੇ ਗ੍ਰੰਥੀ ਸਿੰਘ ਦੀ ਸੇਵਾ ਅ, ਇਹ ਵੀਰ ਨਿਭਾਉਣ ਲੱਗ ਪਿਆ ਏ। ਪਰ ਹਾਲਾਤ ਵੀਰ ਦੇ ਬਹੁਤ ਮਾੜੇ ਨੇ। ਜਿਹੜੀ ਲੱਤ ਹੈ ਉਹ ਪਿੱਛੇ ਜੇ ਅ, ਵੀਰਾਂ ਨੇ ਸੇਵਾ ਕਰਕੇ ਤਾਂ ਲੱਤ ਜਿਹੜੀ ਆ ਉਹ ਬਣਾ ਦਿੱਤੀ ਗਈ ਹੈ, ਪਰ ਇਸ ਟਾਈਮ ਤੇ ਫਿਰ ਜਿਹੜੀ ਲੱਤ ਹੈ ਉਹ ਥੋੜੀ ਜੀ ਗਲਣੀ ਸ਼ੁਰੂ ਹੋ ਗਈ ਹੈ, ਖਰਾਬ ਹੋਣੀ ਸ਼ੁਰੂ ਹੋ ਗਈ ਹੈ। ਗੁਰਦੁਆਰੇ ਵੀਰ ਡਿਊਟੀ ਨਿਭਾਉਂਦਾ ਹੈ, ਪਰ ਉੱਥੋਂ ਪੰਜ ਹਜ਼ਾਰ ਜਿਹੜੀ ਤਨਖਾਹ ਮਿਲਦੀ ਏ ਤੇ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਪੰਜ ਹਜ਼ਾਰ ਦੇ ਨਾਲ ਕਿੱਥੇ ਗੁਜ਼ਾਰਾ ਹੁੰਦਾ ਏ? ਆਓ ਆਪਾਂ ਉਸ ਵੀਰ ਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ, ਕਿਹੋ ਜਿਹੇ ਹਾਲਾਤ ਨੇ ਤੇ ਕਿੱਦਾਂ ਲੱਤ ਕੱਟੀ ਗਈ ਏ, ਉਹ ਸਾਰੀ ਗੱਲਬਾਤ ਆਪਾਂ ਉਸ ਵੀਰ ਦੇ ਨਾਲ ਕਰਦੇ ਹਾਂ। ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਅਹ ਭਾਈ ਸਾਹਿਬ ਜੀ, ਕਿੱਥੋਂ ਦੇ ਰਹਿਣ ਵਾਲੇ ਜੋ, ਕੀ ਨਾਮ ਤੁਹਾਡਾ, ਉਹ ਸਾਰਾ ਸਾਡੇ ਸਰੋਤਿਆਂ ਨੂੰ ਜ਼ਰੂਰ ਦੱਸੋ।
ਨਗਰ ਨਵਾਂ ਪਿੰਡ ਫਤਿਹਪੁਰ ਦਾ ਰਹਿਣ ਵਾਲਾ ਹਾਂ। ਹਾਂਜੀ, ਇੱਥੇ ਨਵੇਂ ਪਿੰਡ ਵਿੱਚ ਬਾਬਾ ਕਾਲਾ ਮਹਿਰ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਡਿਊਟੀ ਕਰਦਾ ਹਾਂ।
ਠੀਕ। ਭਾਈ ਬਲਜਿੰਦਰ ਸਿੰਘ ਜੀ, ਇਹ ਜਿਹੜੀ ਲੱਤ ਤੁਹਾਡੀ ਕਿੱਦਾਂ ਕੱਟੀ ਜਾਂਦੀ ਤੇ ਕਿੰਨਾ ਸਮਾਂ ਹੋ ਗਿਆ ਇਸ ਲੱਤ ਕ- ਜਿਹੜੀ ਜੇ, ਅ, ਲੱਤ ਜਦੋਂ ਕੱਟੀ ਗਈ ਸੀ?
ਲੱਤ ਕੱਟੀ ਨੂੰ ਘੱਟੋ ਘੱਟ ਦੋ ਸਾਲ ਹੋ ਗਏ ਨੇ। ਹਾਂਜੀ, ਇੱਦਾਂ ਕਰਕੇ ਮਜ਼ਦੂਰੀ ਕਰਦਾ ਸੀ ਕਿਰਪਾਨ ਦੇ ਉੱਤੇ।
ਹੂੰ
ਹਾਂਜੀ, ਪੈਰ ਫਿਸਲਣ ਦੇ ਨਾਲ ਜਿਹੜੀ ਲੱਤ ਕੱਟਣੀ ਪਈ ਆਪਣੀ, ਜ਼ਿਆਦਾ ਸੱਟ ਲੱਗਣ ਦੇ ਕਾਰਨ।
ਅੱਛਾ।
ਹਾਂਜੀ।
ਇਹ ਜਦੋਂ ਤੁਹਾਡੀ ਲੱਤ ਕੱਟੀ ਜਾਂਦੀ ਹੈ, ਜਿਨ੍ਹਾਂ ਦੀ ਕੰਪੈਨ ਤੇ ਤੁਸੀਂ ਅਮ, ਕੰਮ ਕਰਦੇ ਪਏ ਸੀ, ਉਹਨਾਂ ਨੇ ਉਹਨਾਂ ਵੱਲੋਂ ਕੋਈ ਮਦਦ ਤੁਹਾਡੀ ਕੀਤੀ ਗਈ ਕਿ ਨਹੀਂ ਕੀਤੀ ਗਈ?
ਨਹੀਂ ਜੀ, ਉਹਨਾਂ ਵੱਲੋਂ ਮਦਦ ਨਹੀਂ ਕੀਤੀ ਗਈ। ਆਪ ਹੀ ਫੜ ਤੜ ਕੇ ਇੱਦਾਂ ਕਰਕੇ ਪੈਸੇ ਲਾਉਣੇ ਪਏ ਆਪਾਂ ਨੂੰ, ਇਲਾਜ ਕਰਾਉਣਾ ਪਿਆ ਜੀ।
ਹੂੰ
ਹਾਂਜੀ।
ਭਾਈ ਬਲਜਿੰਦਰ ਸਿੰਘ ਜੀ, ਇਹ ਲੱਤ ਕਦੋਂ ਤੁਹਾਡੀ ਕੱਟੀ ਜਾਂਦੀ ਹੈ?
ਇਹ ਦੋ ਹਜ਼ਾਰ ਤੇਈ ਦੇ ਵਿੱਚ ਕੱਟੀ ਜਾਂਦੀ ਹੈ ਆਪਣੀ, ਦੋ ਸਾਲ ਹੋ ਗਏ ਲੱਤ ਕੱਟੀ ਨੂੰ।
ਅੱਛਾ। ਉਦੋਂ ਕਿੰਨੀ ਕੁ ਉਮਰ ਸੀ ਤੁਹਾਡੀ?
ਹਾਂਜੀ। ਉਮਰ ਮੇਰੀ ਤੇਈ ਕੁ ਸਾਲ ਹੈਗੀ ਉਦੋਂ।
ਅੱਛਾ।
ਹਾਂਜੀ।
ਤਾਂ ਜਦੋਂ ਲੱਤ ਕੱਟੀ ਜਾਂਦੀ ਹੈ ਫਿਰ ਤੇ ਕੋਈ ਅ, ਕੰਮਕਾਰ ਤੋਂ ਤੇ ਫਿਰ ਸਾਰਾ ਅ, ਵਿਹਲੇ ਹੋ ਗਏ ਹੋ ਗਏ, ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਿਆ?
ਘਰ ਦਾ ਗੁਜ਼ਾਰਾ ਐਵੇਂ ਹੀ, ਦੂਸਰਾ ਮਹਾਰਾਜ ਦੀ ਕਿਰਪਾ ਸਦਕਾ ਆਪ ਚਲਾਉਣ ਵਾਲੇ ਨੇ।
ਹੂੰ ਹੂੰ
ਹਾਂਜੀ, ਮਹਾਰਾਜ ਕਿਰਪਾ ਸਦਕਾ ਚੱਲਿਆ।
ਹੂੰ
ਹਾਂਜੀ।
ਅ, ਮੈਂ ਦੇਖਦਾ ਪਿਆ ਮੈਂ ਘਰ ਦੇ ਹਾਲਾਤ ਬਾਹਰੋਂ ਤੇ ਅ, ਬਹੁਤ ਵਧੀਆ ਹੈ, ਪਰ ਜਦੋਂ ਮੈਂ ਆਣ ਕੇ ਅ, ਛੱਤ ਦੇਖਦਾ ਹਾਂ, ਗਾਡਰ ਤੇ ਬਾਲੇ ਛ- ਪਏ ਹੋਏ ਨੇ, ਤੇ ਜਦੋਂ ਮੈਂ ਆਣ ਕੇ ਦੇਖੇ ਉਹ ਬਾਲੇ ਵੀ ਟੁੱਟੇ ਆ ਤੇ ਉਹਦੇ ਵਿੱਚੋਂ ਜਿਹੜੀਆਂ ਟੈਲਾਂ ਵੀ ਡਿੱਗਣ ਡਿੱਗਣ ਵਾਲੀਆਂ। ਜਦੋਂ ਬਰਸਾਤ ਆਉਂਦੀ ਫਿਰ ਇਹ ਕਮਰੇ ਤੇ ਚੋਂਦੇ ਹੋਣਗੇ?
ਹਾਂਜੀ, ਚਾਹੁੰਦੇ ਆ, ਉਦੋਂ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਜੀ।
ਹੂੰ
ਹਾਂਜੀ।
ਤੇ ਭਾਈ ਬਲਜਿੰਦਰ ਸਿੰਘ ਜੀ, ਜਿੱਥੇ ਤੁਸੀਂ ਡਿਊਟੀ ਨਿਭਾ ਰਹੇ ਜੋ, ਜਿਹੜੇ ਜਿਸ ਗੁਰਦੁਆਰੇ ਡਿਊਟੀ ਨਿਭਾ ਰਹੇ ਜੋ, ਉਹ ਗੁਰਦੁਆਰੇ ਵੱਲੋਂ ਜਾਂ ਕਮੇਟੀ ਵੱਲੋਂ ਤੁਹਾਨੂੰ ਕਿੰਨੀ ਤਨਖਾਹ ਦਿੱਤੀ ਜਾ ਰਹੀ ਹੈ?
ਕਮੇਟੀ ਵੱਲੋਂ ਪੰਜ ਹਜ਼ਾਰ ਦੀ ਮੈਨੂੰ ਸੇਵਾ ਦਿੱਤੀ ਜਾਂਦੀ ਆ।
ਹੂੰ
ਹਾਂਜੀ, ਅੱਜ ਕੱਲ੍ਹ ਤੁਹਾਨੂੰ ਪਤਾ ਕਿ ਮਹਿੰਗਾਈ ਬਹੁਤ ਜ਼ਿਆਦਾ ਵਾ, ਪੰਜ ਹਜ਼ਾਰ ਨਾਲ ਕੁਝ ਨਹੀਂ ਬਣਦਾ ਜੀ।
ਹੂੰ ਹੂੰ
ਹਾਂਜੀ।
ਅ, ਭਾਈ ਬਲਜਿੰਦਰ ਸਿੰਘ ਜੀ, ਪੰਜ ਹਜ਼ਾਰ ਤੇ ਬਿ- ਬਿਲਕੁਲ ਥੋੜੀ ਆ। ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਅ, ਮਹੀਨੇ ਦਾ ਤੇ ਢਾਈ ਤਿੰਨ ਹਜ਼ਾਰ ਦਾ ਤਾਂ ਉਹ ਖਰਚਾ ਕਰ ਜਾਂਦੇ ਨੇ, ਤੇ ਫਿਰ ਤੁਹਾਨੂੰ ਪੰਜ ਹਜ਼ਾਰ ਰੁਪਇਆ ਮਿਲਦਾ ਪਿਆ, ਤੇ ਪੰਜ ਹਜ਼ਾਰ ਦੇ ਵਿੱਚ ਅ, ਤੁਹਾਡੀ ਸ਼ਾਦੀ ਹੋ ਚੁੱਕੀ ਹੈ?
ਹਾਂਜੀ, ਸ਼ਾਦੀ ਹੋ ਚੁੱਕੀ ਆ ਮੇਰੀ, ਛੇ ਮਹੀਨੇ ਹੋ ਗਏ ਸ਼ਾਦੀ ਹੋਈ ਨੂੰ ਮੇਰੇ ਨੂੰ।
ਹੂੰ ਹੂੰ ਤੇ ਫਿਰ ਜਦੋਂ ਬੰਦਾ ਅ, ਅ, ਗ੍ਰਸਤ ਦੇ ਵਿੱਚ ਪੈ ਜਾਂਦਾ ਏ ਤੇ ਉਹਦੇ ਆਟੋਮੈਟਿਕ ਜਿਹੜੇ ਖਰਚੇ ਨੇ ਅ, ਵੱਧ ਜਾਂਦੇ ਨੇ, ਫਿਰ ਤੁਸੀਂ ਆਪਣਾ ਪੰਜ ਹਜ਼ਾਰ ਦੇ ਵਿੱਚ ਕਿੱਦਾਂ ਗੁਜ਼ਾਰਾ ਕਰਦੇ ਪਏ ਜੋ?
ਹਾਂਜੀ। ਪੰਜ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੋ ਰਿਹਾ ਮੇਰਾ, ਇੱਦਾਂ ਫੜ ਤੜ ਕੇ ਹੀ ਹੁੰਦਾ ਗੁਜ਼ਾਰਾ, ਵੈਸੇ ਕਿਸੇ ਦੇ ਫੜ ਲਈਦਾ, ਇੱਦਾਂ ਗੁਜ਼ਾਰਾ ਕਰ ਲਈਦਾ ਜੀ।
ਹੂੰ ਹੂੰ
ਹਾਂਜੀ।
ਤੇ ਇਹ ਜਿਹੜੀ ਲੱਤ ਸੀ, ਜਦੋਂ ਤੁਹਾਡੀ ਕੱਟੀ ਗਈ ਲੱਤ, ਕਿੰਨਾ ਖਰਚਾ ਆ ਗਿਆ ਸੀ ਉਸ ਟਾਈਮ ਤੇ ਜਦੋਂ ਤੁਹਾਡੀ ਇਹ ਲੱਤ ਕੱਟੀ ਜਾਂਦੀ ਹੈ ਹਸਪੀਟਲ ਦੇ ਵਿੱਚ ਜਦੋਂ ਤੁਸੀਂ ਐਡਮਿਟ, ਕਿੰਨਾ ਕੁ ਖਰਚਾ ਆ ਗਿਆ ਹੋਵੇਗਾ?
ਉਦੋਂ ਮੇਰਾ ਖਰਚਾ ਆ ਗਿਆ ਸੀ ਡੇਢ ਲੱਖ ਰੁਪਈਆ। ਹਾਂਜੀ, ਉਹ ਵੀ ਇੱਦਾਂ ਹੀ ਆਪਣੇ ਦੂਸਰਾ ਫੜ ਤੜ ਕੇ ਲਾਏ ਸੀ ਪੈਸੇ।
ਹੂੰ ਹੂੰ
ਹਾਂਜੀ, ਵਿਆਜੀ ਚੁੱਕ ਕੇ।
ਅੱਛਾ।
ਹਾਂਜੀ, ਉਦੋਂ ਵੀ ਇੱਦਾਂ ਕਰਕੇ ਦਵਾਈ ਬਾਅਦ ਵਿੱਚ ਵੀ ਚੱਲਦੀ ਰਹੀ, ਬਾਅਦ ਵਿੱਚ ਵੀ ਖਰਚਾ ਆਇਆ ਆਪਣਾ।
ਹੂੰ ਅਹ ਭਾਈ ਬਲਜਿੰਦਰ ਸਿੰਘ ਜੀ, ਤੁਸੀਂ ਸੰਥਿਆ ਕਿੱਥੋਂ ਲਈ ਹੈ?
ਹਾਂਜੀ। ਸੰਥਿਆ ਦਮਦਮੀ ਟਕਸਾਲ ਅਜਨਾਲਾ ਤੋਂ ਲਈ ਹੈ ਜੀ।
ਅੱਛਾ।
ਹਾਂਜੀ।
ਤੇ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦਿਆਂ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਹੈ?
ਇੱਕ ਸਾਲ ਹੋ ਗਿਆ ਜੀ।
ਅੱਛਾ।
ਹਾਂਜੀ, ਇੱਕ ਸਾਲ ਤੋਂ ਉੱਪਰ ਜਾਣ ਦੇ ਦੇਣਾ।
ਠੀਕ ਹੈ।
ਹਾਂਜੀ।
ਤੇ ਇਹ ਜਿੰਨੀ ਅ, ਕਮੇਟੀ ਤੁਹਾਨੂੰ ਤਨਖਾਹ ਦੇਣ ਦੀ ਆ, ਮੈਨੂੰ ਨਹੀਂ ਲੱਗਦਾ ਤੁਹਾਡਾ ਗੁਜ਼ਾਰਾ ਹੋ ਜਾਂਦਾ ਹੋਵੇਗਾ, ਕਿਉਂਕਿ ਘਰਾਂ ਦੇ ਖਰਚੇ ਬਹੁਤ ਨੇ। ਤਾਂ ਫਿਰ ਹੁਣ ਤੁਹਾਨੂੰ ਕੀ ਪ੍ਰੋਬਲਮ ਆ? ਤੁਸੀਂ ਸੰਗਤ ਦੇ ਕੋਲੋਂ, ਅ, ਜਿਹੜੀ ਸੰਗਤ ਦੇ ਕੋਲੋਂ ਜਾਂ ਐਨ ਆਰ ਆਈ ਵੀਰ ਨੇ, ਸਮਾਜ ਸੇਵੀ ਜਥੇਬੰਦੀਆਂ ਬਹੁਤ ਨੇ, ਕਿਹੋ ਜਿਹੀ ਜ- ਤੁਸੀਂ ਉਹਨਾਂ ਦੇ ਕੋਲੋਂ ਮੰਗ ਕਰਦੇ ਜੋ?
ਸੇਵਾ ਲੱਤ ਦੀ ਮੰਗਦਾ ਜੀ ਮੈਂ।
ਅੱਛਾ।
ਹਾਂਜੀ, ਲੱਤ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ, ਇੱਦਾਂ ਪਹਿਲਾਂ ਸੰਗਤ ਨੇ ਸੇਵਾ ਕੀਤੀ ਸੀ ਅਤੇ ਹੁਣ ਇੱਕ ਸਾਲ ਡੇਢ ਸਾਲ ਬਾਅਦ ਫਿਰ ਪ੍ਰੋਬਲਮ ਆਈ ਆਪਾਂ ਨੂੰ।
ਹੂੰ ਹੂੰ
ਹਾਂਜੀ, ਇਹ ਲੱਤ ਜਿਹੜੀ ਬਦਲਾਅ ਹੋਣੀ ਆ। ਹਾਂਜੀ, ਇਹਦੇ 'ਤੇ ਖਰਚਾ ਆਉਣਾ ਜੀ।
ਅਹ ਲੱਤ ਨੂੰ ਕੀ ਹੁਣ ਪ੍ਰੋਬਲਮ ਆਉਂਦੀ ਹੈ? ਕਿ ਜ਼ਖਮ ਹੋ ਗਏ ਨੇ ਜਾਂ ਸੁੱਕਣੀ ਸ਼ੁਰੂ ਹੋ ਗਈ ਆ ਜਾਂ ਤੁਰਨ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ? ਕੀ ਪ੍ਰੋਬਲਮ ਆਉਂਦੀ ਹੈ?
ਲੱਤ ਸੁੱਕ ਜ਼ਿਆਦਾ ਗਈ ਹੈ, ਇਸ ਕਾਰਨ ਆਪਣੇ ਜ਼ਖਮ ਹੋਣ ਦੇ ਕੈਂਪ ਵਾਲੀ ਲੱਤ ਲਾਈ ਹੁਣ, ਉਹਦੇ ਨਾਲ ਬਹੁਤ ਜ਼ਿਆਦਾ ਦਿੱਕਤ ਆਉਂਦੀ ਤੁਰਨ ਦੇ ਵਿੱਚ।
ਹੂੰ ਹੂੰ ਕੀ ਕੀ ਪਰੇਸ਼ਾਨੀ ਕੀ ਆਉਂਦੀ?
ਹਾਂਜੀ।
ਉਹ ਅਹ, ਲੱਤ ਜਿਹੜੀ ਆ ਖੋਚਲੀ ਹੋ ਚੁੱਕੀ ਆ ਜਾਂ ਅਹ, ਜਦੋਂ ਤੁਰਦੇ ਜਦੋਂ ਅਹ, ਹੋਣ ਦੇ ਕਾਰਨ ਜ਼ਖਮ ਹੁੰਦੇ ਨੇ?
ਹਾਂਜੀ, ਲੱਤ ਜ਼ਿਆਦਾ ਸੁੱਕ ਚੁੱਕੀ ਆ ਅਤੇ ਢਿੱਲਾਪਣ ਹੋ ਗਿਆ ਇਹਦਾ, ਜ਼ਿਆਦਾ ਸੁੱਕ ਗਈ ਹੈ ਕਿ ਮਤਲਬ ਵੱਜਦੀ ਆ, ਇਸ ਕਾਰਨ ਆਪਣੇ ਜ਼ਖਮ ਹੁੰਦਾ ਵਾ।
ਹੂੰ ਜ਼ਖਮ ਹੋ ਜਾਂਦਾ ਹੈ।
ਹਾਂਜੀ।
ਤੇ ਇਹ ਜਦੋਂ ਤੁਸੀਂ ਤਾਂ, ਅਹ, ਸੰਗਤ, ਇਹ ਵੀ ਕਿਸੇ ਸੰਗਤ ਨੇ ਸੇਵਾ ਕੀਤੀ, ਲੱਤ ਬਣਾ ਕੇ ਦਿੱਤੀ ਤੁਹਾਨੂੰ ਜਿਹੜੀ ਜਿਹੜੀ ਪਲਾਸਟਿਕ ਦੀ ਆ, ਉਸ ਟਾਈਮ ਤੇ ਕਿੰਨੀ ਕੁ ਸੇਵਾ ਲੱਗ ਗਈ ਸੀ?
ਉਦੋਂ ਡੇਢ ਲੱਖ ਰੁਪਈਆ ਸੇਵਾ ਲੱਗ ਗਈ ਸੀ।
ਹੂੰ
ਹਾਂਜੀ, ਇੱਦਾਂ ਕੁਝ ਪਿੰਡ ਵਾਲਿਆਂ ਕੀਤੀ, ਇੱਦਾਂ ਕੁਝ ਸੇਵਾ ਸਟੈਡੀ ਵਾਲਿਆਂ ਨੇ ਕੀਤੀ ਸੀ ਸੇਵਾ।
ਹੂੰ ਹੂੰ
ਹਾਂਜੀ, ਡੇਢ ਲੱਖ ਰੁਪਈਆ ਖਰਚਾ ਆ ਗਿਆ ਸੀ ਉਦੋਂ।
ਖਰਚਾ ਆ ਗਿਆ ਸੀ ਉਦੋਂ।
ਹਾਂਜੀ।
ਤੇ ਹੁਣ ਜਿਹੜੀ ਨ- ਅਹ, ਫਿਰ ਨਵੀਂ ਲੱਤ ਬਣਾਉਣੀ ਆ ਤੇ ਵੱਧ ਹੀ ਆਵੇਗਾ, ਇਸ ਤੋਂ ਘੱਟ ਤਾਂ ਨਹੀਂ ਆਉਂਦਾ?
ਹਾਂਜੀ, ਇਹ ਤੋਂ ਵੱਧ ਹੀ ਆਵੇਗਾ।
ਹੂੰ
ਹਾਂਜੀ।
ਤੇ ਕੀ ਤੁਸੀਂ ਹੁਣ ਸੰਗਤ ਦੇ ਕੋਲੋਂ ਕੀ ਮੰਗ ਰੱਖਦੇ ਜੋ?
ਸੰਗਤ ਤੋਂ ਆਪਣੀ ਮਦਦ ਵਾਸਤੇ ਕਰਦਾ ਵਾਂ ਮੰਗ ਕਿ ਮੇਰੀ ਮਦਦ ਕੀਤੀ ਜਾਵੇ।
ਹੂੰ
ਹਾਂਜੀ, ਤਾਂ ਕਿ ਜੋ ਆਪਣਾ ਅੰਗ ਫੇਰ ਦੁਬਾਰਾ ਤੋਂ ਲਵਾ ਸਕਾਂ, ਤੰਦਰੁਸਤ ਹੋ ਸਕਾਂ, ਤੁਰ ਫਿਰ ਸਕਾਂ ਆਪਣਾ।
ਤੇ ਆਪਣਾ ਜਿਹੜਾ ਰੁਜ਼ਗਾਰ ਹੈ ਉਹ ਚਲਾ ਸਕਾਂ, ਆਪਣੀ ਗ੍ਰਸਤ ਜਿਹੜੀ ਆ, ਆਪਣਾ ਜਿਹੜਾ ਘਰ ਉਹਨੂੰ ਮੈਂ ਸਹੀ ਤਰੀਕੇ ਨਾਲ ਚਲਾ ਸਕਾਂ।
ਹਾਂਜੀ।
ਠੀਕ ਹੈ। ਸੋ ਅ, ਭਾਈ ਬਲਜਿੰਦਰ ਸਿੰਘ ਜੀ ਦੇ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ। ਅ, ਸੰਗਤ ਜੀ, ਭਾਈ ਸਾਹਿਬ ਦੇ ਮਾਤਾ ਜੀ ਵੀ ਆਪਣੇ ਕੋਲ ਨੇ, ਉਹਨਾਂ ਦੇ ਕੋਲੋਂ ਵੀ ਪੁੱਛਦੇ ਹਾਂ। ਮਾਤਾ ਜੀ, ਕਿਹੋ ਜਿਹੇ ਘਰ ਦੇ ਹਾਲਾਤ ਨੇ?
ਬਹੁਤ ਮਾੜੇ।
ਤੇ ਇਹ ਜਦੋਂ ਭਰ ਜਵਾਨੀ ਦੇ ਵਿੱਚ ਤੁਹਾਡੇ ਪੁੱਤ ਦੀ ਲੱਤ ਜਿਹੜੀ ਕੱਟੀ ਜਾਂਦੀ ਏ, ਕਿਉਂਕਿ ਬੱਚੇ ਜਿਹੜੇ ਨੇ ਉਹ ਅ, ਘਰ ਦੇ ਵਿੱਚ ਖੇਡਦੇ ਕੰਮਕਾਜ ਕਰਦੇ ਹੀ ਚੰਗੇ ਲੱਗਦੇ ਨੇ, ਤੇ ਜਦੋਂ ਜਵਾਨ ਪੁੱਤ ਮੰਜੇ ਤੇ ਲੰਮੇ ਪੈ ਜੇ ਤੇ ਫਿਰ ਕਿਹੋ ਜਿਹਾ ਮਹਿਸੂਸ ਹੁੰਦਾ ਏ?
ਹਾਂਜੀ। ਹਾਂਜੀ।
ਅ, ਸਰੋਤਿਓ, ਤੁਸੀਂ ਦੇਖ ਚੁੱਕੇ ਜੋ ਕਿ ਮਾਤਾ ਦਾ ਮਨ ਜਿਹੜਾ ਹੈ ਉਹ ਭਰ ਗਿਆ ਏ, ਕਿਉਂਕਿ ਜਵਾਨ ਪੁੱਤ ਜਦੋਂ ਮੰਜੇ ਤੇ ਲੰਮੇ ਪੈ ਜਾਂਦਾ ਹੈ, ਇਹ ਤਾਂ ਮਾਪਿਆਂ ਨੂੰ ਪਤਾ ਹੁੰਦਾ ਉਹਦੇ ਦੁੱਖ ਦਾ, ਕਿਉਂਕਿ ਜਿਹੜੇ ਬੱਚੇ ਨੇ ਇਹ ਕੰਮ ਕ- ਕਾਰ ਕਰਦੇ ਹੀ ਚੰਗੇ ਲੱਗਦੇ ਨੇ। ਕਿਉਂਕਿ ਚੜ੍ਹਦੀ ਜਵਾਨੀ ਬੱਚੇ ਦੀ ਜਿਹੜੀ ਇਹ ਲੱਤ ਕੱਟੀ ਗਈ ਸੀ ਤਾਂ ਅ, ਰਿਸ਼ਤੇਦਾਰਾਂ ਦੇ ਕੋਲੋਂ ਪੈਸੇ ਫੜ ਤੜ ਕੇ, ਕਿਉਂ ਘਰ ਦੇ ਵਿੱਚ ਇੰਨੇ ਪੈਸੇ ਵੀ ਨਹੀਂ ਹੈਗੇ ਸੀ, ਤਾਂ ਰਿਸ਼ਤੇਦਾਰਾਂ ਤੋਂ ਜਾਂ ਇੱਧਰ ਉੱਧਰ ਕੁਝ ਵਿਆਜੀ ਵਿਊਜੀ ਚੁੱਕ ਕੇ ਅ, ਭਾਈ ਬਲਜਿੰਦਰ ਸਿੰਘ ਜੀ ਦਾ ਇਲਾਜ ਕਰਵਾਇਆ ਜਾਂਦਾ ਹੈ। ਤਾਂ ਕਿਸੇ ਅ, ਸੁਸਾਇਟੀਆਂ ਵੱਲੋਂ ਜਾਂ ਕਿਸੇ ਹੋਰ ਸੰਗਤ ਵੱਲੋਂ ਲੱਤ ਤਾਂ ਲਾ ਦਿੱਤੀ ਜਾਂਦੀ ਏ, ਪਰ ਜਿਹੜੀ ਉਹ ਲੱਤ ਆ, ਉਸ ਟਾਈਮ ਤੇ ਡੇਢ ਕੁ ਲਾ- ਅਹ ਲੱਖ ਰੁਪਇਆ ਲਾ ਕੇ ਜਿਹੜੀ ਲੱਤ ਹੈ ਜਿਹੜੀ ਪਲਾਸਟਿਕ ਦੀ ਲਾ ਦਿੱਤੀ ਜਾਂਦੀ ਹੈ, ਪਰ ਉਹ ਜਿਹੜੀ ਲੱਤ ਹੁਣ ਖੋਚਲੀ ਹੋ ਚੁੱਕੀ ਹੈ, ਲੱਤ ਸੁੱਕਣੀ ਸ਼ੁਰੂ ਹੋ ਗਈ, ਜ਼ਖਮ ਬਣਨੇ ਸ਼ੁਰੂ ਹੋ ਗਏ ਨੇ, ਜਿਸ ਦੇ ਵਿੱਚ ਤੁਰਨ ਦੇ ਵਿੱਚ ਵੀ ਪਰੇਸ਼ਾਨੀ ਆਉਂਦੀ ਹੈ। ਸੋ ਮਾਤਾ ਜੀ, ਸੰਗਤ ਦੇ ਦੇ ਕੋਲੋਂ ਆਪਣੇ ਬੱਚੇ ਦੇ ਵਾਸਤੇ ਕੀ ਤੁਸੀਂ ਮੰਗ ਮੰਗਦੇ ਜੋ?
ਮੇਰੇ ਲੱਤ ਬਾਰੇ ਬਣਵਾ- ਬਣਾਉਣ ਵਾਸਤੇ।
ਅੱਛਾ।
ਹਾਂ, ਲੱਤ ਖਰਾਬ ਹੋ ਜਾਂਦੀ ਹੈ।
ਅੱਛਾ।
ਕੰਮ ਕਰਨ ਕਰਨ ਜੋਗਾ ਨਹੀਂ ਹੈਗਾ।
ਅੱਛਾ। ਤੇ ਮਾਤਾ ਜੀ, ਜਿਸ ਗੁਰਦੁਆਰੇ ਵੀਰ ਡਿਊਟੀ ਕਰਦਾ ਏ, ਉੱਥੇ ਪੰਜ ਹਜ਼ਾਰ ਰੁਪਇਆ ਮਿਲਦਾ ਏ, ਕੀ ਪੰਜ ਹਜ਼ਾਰ ਦੇ ਨਾਲ ਗੁਜ਼ਾਰਾ ਹੋ ਜਾਂਦਾ ਏ?
ਹਾਂਜੀ। ਨਹੀਂ ਹੁੰਦਾ।
ਹਾਂਜੀ?
ਨਹੀਂ ਹੁੰਦਾ।
ਸੋ ਅ, ਸੰਗਤ ਜੀ, ਮਾਤਾ ਜੀ ਨੇ ਵੀ ਕਿਹਾ ਹੈ ਕਿ ਪੰਜ ਹਜ਼ਾਰ ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ। ਇਸ ਵੀਰ ਦੀ ਤੁਸੀਂ ਮਦਦ ਕਰ ਸਕਦੇ ਜੋ। ਅੱਜ ਕੱਲ ਸਰੋਤਿਓ, ਆ ਇੱਕ ਸੋਸ਼ਲ ਮੀਡੀਆ ਤੇ ਖਬਰ ਚੱਲਦੀ ਪਈ ਏ ਕਿ ਇੱਕ ਗ੍ਰੰਥੀ ਨੂੰ ਕੈਂਠਾ ਪਾ ਕੇ ਉਹਦਾ ਸਵਾਗਤ ਕੀਤਾ ਗਿਆ, ਉਹਦੇ ਪੈਰ ਧੋਤੇ ਗਏ ਨੇ, ਬੜਾ ਉਹਦਾ ਮਾਣ ਸਨਮਾਨ ਕੀਤਾ ਗਿਆ ਏ। ਸੋ ਸਾਡੇ ਜਿਹੜੇ ਪੰਜਾਬੀ ਨੇ, ਜਿੱਧਰ ਨੂੰ ਹੋ ਜਾਂਦੇ ਨੇ, ਇਹ ਤਾਂ ਬੱਲੇ ਬੱਲੇ ਕਰਾ ਦਿੰਦੇ ਨੇ, ਬੜੇ ਬੜੇ ਤਗੜੇ ਲੰਗਰ ਲਾ ਦਿੰਦੇ ਨੇ, ਬੜੇ ਬੜੇ ਤਗੜੇ ਭੰਡਾਰੇ ਲਾ ਦਿੰਦੇ ਨੇ। ਪਰ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ ਹਾਂ, ਅੱਜ ਨਾ ਤੇ ਸਾਨੂੰ ਲੰਗਰਾਂ ਦੀ ਜ਼ਰੂਰਤ ਹੈ, ਨਾ ਸਾਨੂੰ ਇਹ ਵੱਡੇ ਵੱਡੇ ਭੰਡਾਰੇ ਕਰਵਾਉਣ ਦੀ ਜ਼ਰੂਰਤ ਹੈ। ਅੱਜ ਸਾਨੂੰ ਲੋੜ ਹੈ ਜਿਹੜੇ ਨੌਜਵਾਨ ਹੈ, ਜਿਹੜੇ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਦਾ ਰੁਜ਼ਗਾਰ ਚਲਾਇਆ ਜਾਵੇ, ਜਾਂ ਜਿੱਦਾਂ ਭਾਈ ਬਲਜਿੰਦਰ ਸਿੰਘ ਵਰਗੇ ਨੇ, ਅ, ਜਿਨ੍ਹਾਂ ਨੇ ਸੰਥਿਆ ਲਈ ਹੋਈ ਆ, ਦਮਦਮੀ ਟਕਸਾਲ ਅਜਨਾਲੇ ਤੋਂ ਸੰਥਿਆ ਲਈ ਹੋਈ ਆ, ਇਹਨਾਂ ਨੂੰ ਅ, ਚੰਗੀ ਤਨਖਾਹ ਮਿਲ ਜੇ ਤਾਂ ਇਹ ਆਪਣਾ ਜਿਹੜੇ ਘਰ ਦਾ ਚੰਗਾ ਜਿਹੜਾ ਗੁਜ਼ਾਰਾ ਉਹ ਚਲਾ ਸਕਦੇ ਨੇ। ਜਿੱਦਾਂ ਕੋਈ ਸੰਗਤ ਆਣ ਕੇ ਅ, ਇਹਨਾਂ ਦੀ ਸੇਵਾ ਚੁੱਕ ਲੇ, ਇਹਨਾਂ ਦੀ ਜਿਹੜੀ ਲੱਤ ਹੈ ਉਹ ਦੁਬਾਰਾ ਠੀਕ ਕਰਵਾ ਦੇ, ਜਿਹੜੇ ਜ਼ਖਮ ਹੁੰਦੇ ਨੇ ਉਹਦਾ ਉਹਨਾਂ ਦਾ ਇਲਾਜ ਕਰਵਾ ਦੇ, ਤਾਂ ਭਾਈ ਸਾਹਿਬ ਜੀ ਫਿਰ ਆਪਣਾ ਜਿਹੜੇ ਅ, ਜਿਹੜਾ ਰੁਜ਼ਗਾਰ ਉਹ ਚਲਾ ਸਕਦੇ ਨੇ। ਇਹੋ ਜਿਹੀ ਸੇਵਾ ਕਰਨ ਦੀ ਲੋੜ ਹੈ। ਸੋ ਮੈਂ ਇੱਥੇ ਇੱਕ ਗੱਲ ਕਰਨੀ ਚਾਹਾਂਗਾ ਕਿ ਇਸ ਵੀਡੀਓ ਨੂੰ ਜੇ ਤੁਸੀਂ ਦੇਖਣਾ ਸ਼ੁਰੂ ਕੀਤਾ ਤਾਂ ਇਸ ਨੂੰ ਤੁਸੀਂ ਅੱਧ ਵਿਚਾਲੇ ਨਾ ਛੱਡਿਓ, ਇਸ ਵੀਡੀਓ ਨੂੰ ਅੰਤ ਤੱਕ ਦੇਖਿਓ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਜਿਹੜੀ ਵੀਡੀਓ ਆ ਕਿਸੇ ਦਾਨੀ ਸੱਜਣ ਦੇ ਕੋਲ, ਐਨ ਆਰ ਆਈ ਵੀਰ ਦੇ ਕੋਲ ਪਹੁੰਚ ਸਕੇ ਤੇ ਇਸ ਭਾਈ ਸਾਹਿਬ ਜੀ ਦੀ ਮਦਦ ਹੋ ਸਕੇ। ਸੋ ਇਹਨਾਂ ਦਾ ਇਹਨਾਂ ਦੇ ਕੋਲੋਂ ਆਪਾਂ ਮੋਬਾਈਲ ਨੰਬਰ ਪੁੱਛਦੇ ਹਾਂ ਤਾਂ ਕਿ ਤੁਸੀਂ ਅ, ਸੰਗਤ ਜੀ, ਜਿਹੜੀ ਡਾਇਰੈਕਟ ਜਿਹੜੀ ਸਿੱਧੀ ਜਿਹੜੀ ਸੇਵਾ ਹੈ ਉਹ ਇਹਨਾਂ ਦਾ ਇਹਨਾਂ ਦੇ ਨਾਲ ਸੰਪਰਕ ਕਰਕੇ ਤਾਂ ਇਹਨਾਂ ਦੀ ਤੁਸੀਂ ਕਰ ਸਕਦੇ ਜੋ। ਭਾਈ ਸਾਹਿਬ ਜੀ, ਤੁਹਾਡਾ ਸੰਪਰਕ ਨੰਬਰ ਕੀ ਹੈ?
ਨੱਬੇ ਚਾਰ ਉੱਨੀ ਛਿਆਲੀ ਚਾਰ ਤਿਹੱਤਰ, ਨੱਬੇ ਚਾਰ ਉੱਨੀ ਛਿਆਲੀ ਚਾਰ ਤਿਹੱਤਰ।
ਫਿਰ ਬੋਲੋ। ਸੋ ਇਹਨਾਂ ਨੇ ਆਪਣਾ ਜਿਹੜਾ ਸੰਪਰਕ ਨੰਬਰ ਹੈ ਉਹ ਦੱਸ ਦਿੱਤਾ ਹੈ। ਸੋ ਸਰੋਤਿਓ, ਤੁਸੀਂ ਇਹਨਾਂ ਦਾ ਜਿਹੜਾ ਨੰਬਰ ਹੈ, ਇਹਨਾਂ ਦੇ ਨਾਲ ਗੱਲਬਾਤ ਕਰਕੇ ਇਹਨਾਂ ਦੇ ਨੰਬਰ ਤੇ ਤੁਸੀਂ ਸਿੱਧਾ ਸੰਪਰਕ ਕਰਕੇ ਇਹਨਾਂ ਦਾ ਜੇ ਅ, ਜਿ- ਜਿਸ ਵੀ ਨੰਬਰ ਤੇ ਗੂਗਲ ਪੇ ਚੱਲਦਾ ਹੈ ਜਾਂ ਜ- ਜ- ਜਿਹੜਾ ਵੀ ਜਿਸ ਬੈਂਕ ਦੇ ਵਿੱਚ ਇਹਨਾਂ ਦਾ ਖਾਤਾ ਨੰਬਰ ਹੈ ਤੇ ਉਹਦੇ ਵਿੱਚ ਤੁਸੀਂ ਡਾਇਰੈਕਟ ਇਹਨਾਂ ਦੀ ਸੇਵਾ ਤੁਸੀਂ ਅ, ਕਰ ਸਕਦੇ ਜੋ। ਤੁਸੀਂ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤਰਨਤਾਰਨ।